ਨਿਕਲੇ। ਦੇਖ ਸਕਦੇ ਹੋ ਵੀ ਉਹੀ ਕੁੜੀ ਹੈ, ਦੇਖ ਸਕਦੇ ਹੋ, ਕਹਿੰਦੀ ਵੀ ਮੈਂ ਮਗਰ ਲੱਗ ਕੇ ਗਲਤੀ ਕਰ ਬੈਠੀ, ਪਰ ਅੱਜ ਕਹਿੰਦੀ ਮੈਂ ਸੱਸ ਸਹੁਰੇ ਤੋਂ ਮਾਫੀ ਮੰਗਦਾ। ਕਿਉਂ ਮਾਤਾ, ਮਾਫ ਕਰਤੀ?
ਹਾਂਜੀ।
ਬੱਚੇ ਤੋਂ ਗਲਤੀ ਹੋ ਜਾਂਦੀ, ਕੋਈ ਗੱਲ ਨਹੀਂ।
ਠੀਕ ਹੈ।
ਮੇਰੀਆਂ ਧੀਆਂ ਆਪਦੀਆਂ ਘਰੇ ਗਈਆਂ, ਮੇਰੀ ਅਸਲ ਧੀ ਇਹ ਆ।
ਕੁੜੀ ਹੁੰਦੀ ਤੀ ਮਾਰ ਕੁੱਟ ਤੇਰੇ ਨਾਲ?
ਨਹੀਂ।
ਹੈ? ਪਰ ਮਗਰ ਲੱਗ ਕੇ ਕਿਸੇ ਤੈਂ?
ਹਾਂਜੀ।
ਦੇਖ ਸਕਦੇ ਹੋ ਵੀ ਉੱਤੇ ਦੇਖ ਸਕਦੇ ਹੋ ਵੀ ਕਿਵੇਂ ਬੋਲ ਰਹੀ ਸੀ। ਅੱਜ ਦੇ ਕਹਿੰਦੀ ਹੈ ਵੀ ਗਊ ਤੋਂ ਵੀ ਥੱਲੇ ਹੋਈ ਬੈਠੀ ਹੈਗੀ ਬਿਲਕੁਲ।
ਮੁੰਡਾ ਨਸ਼ੇ ਕਰਦਾ, ਇਹਨੇ ਝੂਠ ਕਰਕੇ ਰਿਸ਼ਤਾ ਲਿਆ।
ਕਿਸੇ ਵੀ ਤਰ੍ਹਾਂ ਦਾ ਝੂਠ ਨਾ ਨਿਕਲੇ।
ਮਨ ਨੂੰ ਟੈਨਸ਼ਨ ਬੜੀ ਰਹਿੰਦੀ ਸੀ, ਤਾਂ ਕਰਕੇ ਹੁਣ ਅਸੀਂ ਬਾਬੇ ਨੂੰ ਬੁਲਾਇਆ ਤਾਂ ਕਿ ਹਕੀਕਤ ਸਾਹਮਣੇ ਆ ਜਾਏ।
ਜਿਹੜੀ ਸੱਚਾਈ ਹੈ ਉਹ ਸਾਹਮਣੇ ਆਵੇ।
ਸਾਹਮਣੇ ਆ ਜਾਏ।
ਸਾਰਿਆਂ ਤੋਂ ਬਾਬਾ ਜੀ ਮਾਫੀ ਮੰਗਦੀ ਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਤੁਸੀਂ। ਮੈਂ ਤੁਹਾਡੇ ਤੋਂ ਵੀ ਸਾਰਿਆਂ ਤੋਂ ਮਾਫੀ ਮੰਗਦੀ ਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਦਾਜ ਮੰਗਦੀ, ਦਾਜ।
ਝੂਠ ਨਾ ਨਿਕਲੇ ਗੱਲ ਕੋਈ।
ਝੂਠ ਨਹੀਂ, ਸੱਚੀ ਬੋਲਦੀ ਆ ਮੈਂ।
ਕਿਸੇ ਵੀ ਤਰ੍ਹਾਂ ਦਾ ਝੂਠ ਨਾ ਨਿਕਲੇ। ਦੇਖ ਸਕਦੇ ਹੋ ਵੀ ਉਹੀ ਕੁੜੀ ਹੈ, ਦੇਖ ਸਕਦੇ ਹੋ, ਕਹਿੰਦੀ ਵੀ ਮੈਂ ਮਗਰ ਲੱਗ ਕੇ ਗਲਤੀ ਕਰ ਬੈਠੀ, ਪਰ ਅੱਜ ਕਹਿੰਦੀ ਮੈਂ ਸੱਸ ਸਹੁਰੇ ਤੋਂ ਮਾਫੀ ਮੰਗਦਾ। ਕਿਉਂ ਮਾਤਾ, ਮਾਫ ਕਰਤੀ?
ਹਾਂਜੀ।
ਤੁਹਾਡੇ ਵੱਲੋਂ ਜੀ?
ਨਹੀਂ, ਨਹੀਂ, ਮਾਫ ਸਾਡੇ ਵੱਲੋਂ, ਕੋਈ ਗਲਤੀ ਹੋਈ ਜਾਂਦੀ ਹੈ, ਬੱਚੇ ਤੋਂ ਗਲਤੀ ਹੋ ਜਾਂਦੀ, ਕੋਈ ਗੱਲ ਨਹੀਂ।
ਠੀਕ ਹੈ।
ਮੇਰੀਆਂ ਧੀਆਂ ਆਪਦੀਆਂ ਘਰੇ ਗਈਆਂ, ਮੇਰੀ ਅਸਲ ਧੀ ਇਹ ਆ।
ਹੋਰ ਵੀ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਜਿਹੜੀ ਸੱਚਾਈ ਨਾ ਸਾਡੇ ਅੱਗੇ ਉਹ ਰੱਖਿਆ ਕਰੋ, ਠੀਕ ਹੈ ਨਾ? ਜਿਹੜੀਆਂ ਝੂਠ ਮਾਰ ਮਾਰ ਕੇ ਸਾਨੂੰ ਸੱਦਦੀਆਂ ਨੇ, ਇਹਨੂੰ ਤਾਂ ਅਸੀਂ ਕਰ ਦਿੱਤਾ ਮਾਫ। ਜੇ ਦੁਬਾਰਾ ਕੋਈ ਇਦਾਂ ਦੀ ਗਲਤੀ ਆਈ ਤੇ ਅਸੀਂ ਸੋਧਾ ਜ਼ਰੂਰ ਲਾਉਂਗੇ, ਮੈਂ ਆਪਣੇ ਹੱਥੀਂ ਲਾਉਂਗੀ।
ਸਾਨੂੰ ਅਸੀਂ ਤਾਂ ਕੁੜੀ ਕਰਕੇ ਇੱਥੇ ਆਏ ਆ, ਠੀਕ ਆ ਨਾ? ਇਹਦੀ ਕੁੜੀ ਦੀ ਸਭ ਤੋਂ ਵੱਡੀ ਗਲਤੀ, ਇਹਨੇ ਸਾਨੂੰ ਗੁੰਮਰਾਹ ਕਰਿਆ ਉਦਣ ਫੋਨ ਕਰਕੇ।
ਠੀਕ ਹੈ।
ਵੀ ਮੈਨੂੰ ਮਾਰ ਦੇਣਗੇ ਜੀ, ਐਂ ਕਰ। ਹੁਣ ਉਹ ਆ ਬੈਠੀ ਆ, ਸਾਨੂੰ ਅੱਜ ਵੀ ਨਹੀਂ ਇਹਤੇ ਯਕੀਨ। ਮੈਂ ਕੈਮਰੇ ਮੂਹਰੇ ਗੱਲ ਕਹਿਣਾ, ਚਾਹੇ ਯਕੀਨ ਕਰ ਲੈਣਾ। ਹੁਣ ਜਿਵੇਂ ਇਹਨੇ ਇੱਥੇ ਇਹਨਾਂ ਨੂੰ ਬਦਨਾਮ ਕਰਿਆ, ਉੱਥੇ ਉਹਨਾਂ ਨੂੰ ਵੀ ਕਰਕੇ ਆਈ ਆ, ਜਿਵੇਂ ਕਹਿਤਾ ਇਹਦੀ ਮਾਂ ਐ ਕਹਿੰਦੀ ਆ। ਹੁਣ ਅਸੀਂ ਕਿਵੇਂ ਮੰਨ ਲਈਏ ਵੀ ਇਹ ਸੱਚ ਬੋਲਦੀ ਆ?
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜੋ ਆਪਾਂ ਇੱਕ ਵੀਡੀਓ ਪਹਿਲਾਂ ਪਾਈ ਸੀਗੀ, ਥਾਣੇਦਾਰ ਦਾ ਪਰਿਵਾਰ ਬੈਠਾ ਹੈ ਤੇ ਆਹ ਲੜਕੀ ਦਿਖਾਓ ਜੀ, ਲੜਕੀ ਬੈਠੀ ਹੈ, ਲੜਕੀ ਦੀ ਸੱਸ ਬੈਠੀ ਹੈ ਤੇ ਮੁੰਡਾ ਆ ਰਿਹਾ ਹੈ ਜੀ ਜੋ ਇਹਨਾਂ ਦੇ ਘਰ ਦਾ ਹੈ, ਤੇ ਉਹ ਥਾਣੇਦਾਰ ਸਾਹਿਬ ਬੈਠੇ ਨੇ। ਸਾਡੀ ਨੂੰਹ ਤੋਂ ਇਹਦੀ ਮਾਂ ਨੇ ਕਹਾਇਆ ਹੈ ਸਾਡੇ ਖਿਲਾਫ।
ਇਹ ਘਰੋਂ ਮਤਲਬ ਕਿ ਦੱਸੇ ਬਗੈਰ ਬੱਸ ਚੜ੍ਹ ਕੇ ਆ ਗਈ। ਰਸਤੇ 'ਚ ਕਿਸੇ ਕੁੜੀ ਤੋਂ, ਮਤਲਬ ਲੇਡੀ ਤੋਂ ਫੋਨ ਕਰਤਾ, ਮੈਂ ਬਠਿੰਡੇ ਆ ਰਹੀ ਹਾਂ ਤੇ ਮੈਨੂੰ ਲੈ ਜਾਓ।
ਦੋਸਤੋ, ਜੋ ਥਾਣੇਦਾਰ ਸਾਹਿਬ ਬੈਠੇ ਨੇ ਸਾਹਮਣੇ ਆਪਣੇ, ਖੱਟਾ ਪਰਨਾ ਬੰਨ੍ਹਿਆ ਹੋਇਆ ਹੈ। ਇੱਕ ਦਿਨ ਪਹਿਲਾਂ ਇਹਨਾਂ ਦੀ ਨੂੰਹ ਨੇ ਇਹਨਾਂ ਤੇ ਬਹੁਤ ਗੰਭੀਰ ਦੋਸ਼ ਲਾਏ ਸੀਗੇ ਵੀ ਇਹ ਪਰਿਵਾਰ ਮੈਨੂੰ ਕੁੱਟਦਾ ਹੈ ਜੀ, ਇਹਦੇ ਚ ਨਾਲ ਨਿਹੰਗ ਸਿੰਘ ਫੌਜਾਂ ਗਈਆਂ ਸੀ। ਅੱਜ ਜਿਹੜਾ ਹੈਗਾ ਸਾਰਾ ਕੁਝ ਪਲਟ ਗਿਆ। ਅੱਜ ਜਿਵੇਂ ਕਹਿੰਦੇ ਨੇ ਬਾਜੀ ਪਲਟ ਗਈ। ਬਾਤ ਹੈ ਜੀ ਆਪਣਾ ਥਾਣੇਦਾਰ ਸਾਹਿਬ।
ਉਹਨਾਂ ਲੜਕੀ ਨੂੰ ਮਤਲਬ ਕਿ ਨਾਲ ਲਿਜਾਣਾ ਚਾਹੁੰਦੀ ਸੀ ਆਪਦੇ, ਮਤਲਬ ਕਿ ਉੱਥੇ ਭਾਗੀ ਬਾਂਦਰ। ਅੱਛਾ। ਉੱਥੇ ਉਹ ਪੰਜਵੇਂ ਛੇਵੇਂ ਥਾਂ ਬੈਠੀ ਆ। ਲੜਕੀ ਢੱਡੇ ਵਿਆਹੀ ਸੀ, ਇਸ ਕੇ ਚਲ ਢੱਡੇ ਜਾ ਵੜਾਂਗੇ ਜੇ ਜਾਣਾ, ਉੱਥੇ ਦੋ ਚਾਰ ਵਾਰੀ ਜਾ ਵੀ ਆਏ ਸੀ ਪਹਿਲਾਂ।
ਠੀਕ ਹੈ।
3 ਮਹੀਨਿਆਂ 'ਚ ਅਸੀਂ ਦੋ ਵਾਰੀ ਜਾ ਆਏ ਸੀ।
ਜੀ।
ਪਰ ਇਹ ਕਹਿੰਦੇ ਸੀ ਮੈਂ ਉੱਥੇ ਲੈ ਕੇ ਜਾਣਾ ਭਾਗੀ ਬਾਂਦਰ। ਉਹ ਅਸੀਂ ਤਾਂ ਕਰਕੇ ਨਹੀਂ ਜਾਣ ਦਿੰਦੇ ਸੀ, ਲੈ ਵੀ ਪੰਜਵੀਂ ਛੇਵੀਂ ਥਾਂ ਬੈਠੀ ਹੈ, ਬੰਦੇ ਕਿਹੋ ਜਿਹੇ ਹੋਣਗੇ, ਬੰਦੇ ਕੀ ਪਤਾ ਕੌਣ ਹੁੰਦੇ ਆ, ਕਿਵੇਂ ਆ, ਤਾਂ ਕਰਕੇ ਅਸੀਂ ਆਪਦੀ ਨੂੰਹ ਨਹੀਂ ਜਾਣ ਦਿੰਦੇ ਸੀ।
ਜਿਹੜੇ ਤੁਹਾਡੇ ਤੇ ਦੋਸ਼ ਲਾਏ ਸੀ ਨੂੰਹ ਨੇ ਇੰਨੇ ਗੰਭੀਰ, ਉਹ ਕਿਉਂ ਲਾਏ?
ਉਹਨੇ ਆਪਦੀ ਮਾਂ ਨੇ ਉਹਨੂੰ, ਇਹਨੂੰ ਸਾਰਾ ਕੁਝ ਇਹਨੇ ਮਾਂ ਨੇ, ਉਹਨੂੰ ਮਾਂ ਨੇ ਕਿਹਾ, ਲੈ ਵੀ ਤੂੰ ਆਹ ਗੱਲਾਂ ਐਂ ਕਹਿ ਤੇ ਲੈ ਵੀ ਤੂੰ ਫਿਰ ਮੈਂ ਲੈ ਜਾਊਂਗੀ ਤੈਨੂੰ, ਲੈ ਵੀ ਦੋਸ਼ ਲਾ ਇਹਨਾਂ ਤੇ।
ਅੱਛਾ, ਮਾਂ ਦੇ ਮਗਰ ਲੱਗ ਕੇ ਤੁਹਾਡੇ ਤੇ ਦੋਸ਼ ਲਾਏ?
ਮਗਰ ਲੱਗ ਕੇ ਸਾਡੇ ਦੋਸ਼ ਲਾਏ।
ਹਾਂ ਭਾਈ ਕੁੜੀਏ, ਕੀ ਗੱਲਬਾਤ ਤੀ ਪੂਰੀ? ਤੁਸੀਂ ਇੱਕ ਗੰਭੀਰ ਦੋਸ਼ ਦੇ ਕਿੰਨਾ ਉਰੇ ਜੇ ਕਹਿ ਦਈਏ ਖੱਦੂ ਖੇੜਾ ਪਾਇਆ ਸਹੁਰਿਆਂ ਦੇ ਘਰ 'ਚ, ਕੀ ਗੱਲ ਹੈ ਪੂਰੀ ਅਸਲੀਅਤ ਦੱਸ।
ਗੱਲ ਕੋਈ ਨਹੀਂ ਹੈ ਬਾਬਾ ਜੀ, ਮੈਂ ਗਲਤੀ ਕਰ ਬੈਠੀ ਆਪਦੀ ਮਾਂ ਦੇ ਪਿੱਛੇ ਲੱਗ ਕੇ। ਸਾਰਾ ਕੁਝ ਝੂਠ ਆ, ਜੋ ਵੀ ਮੈਂ ਕੁਝ ਬੋਲਿਆ ਵਾ, ਏਦਾਂ ਦਾ ਕੁਝ ਨਹੀਂਗਾ। ਮੈਂ ਆਪਦੀ ਮਾਂ ਕੋਲ ਜਾਣਾ ਚਾਹੁੰਦੀ ਸੀ, ਪਰ ਉਹਦੇ ਪਿੱਛੇ ਲੱਗ ਕੇ ਮੈਂ ਸਾਰਾ ਕੁਝ ਝੂਠ ਬੋਲ ਕੇ ਇਹਨਾਂ ਨੂੰ ਬਦਨਾਮ ਕਰਤਾ।
ਬਦਨਾਮ ਕਿਹਦੇ ਮਗਰ ਲੱਗ ਕੇ ਕਰਿਆ?
ਮਾਂ ਦੇ ਮਗਰ ਲੱਗ ਕੇ।
ਨਾ ਫਿਰ ਮਾਂ ਦੇ ਮਗਰ ਤੂੰ ਕਿਉਂ ਲੱਗੀ?
ਮੇਰੇ ਤੋਂ ਗਲਤੀ ਹੋ ਗਈ, ਸਹੁਰਾ ਪਰਿਵਾਰ ਮੇਰੇ ਮਾਂ ਪਿਓ ਵਰਗੇ ਆ, ਮੈਂ ਇੱਥੇ ਹੀ ਰਹਿਣਾ ਚਾਹੁੰਦੀ ਹਾਂ।
ਤੇ ਜਿਹੜਾ ਤੁਸੀਂ ਪਹਿਲਾਂ ਇੰਨਾ ਕੁਝ ਬੋਲਿਆ ਇਹਨਾਂ ਨੂੰ, ਇੰਨਾ ਕੁਝ, ਉਹ ਫਿਰ ਕਿਸੇ ਦੇ ਮਗਰ ਲੱਗ ਕੇ ਬੋਲਿਆ?
ਹਾਂਜੀ, ਮੈਂ ਆਪਦੀ ਮਾਂ ਦੇ ਮਗਰ ਲੱਗ ਕੇ ਬੋਲਿਆ, ਸਭ ਕੁਝ ਝੂਠ ਆ।
ਕੀ ਗੱਲਬਾਤ ਹੋਈ ਹੈ ਬਾਈ ਪੂਰੀ?
ਬਸ ਦੱਸ ਹੀ ਦਿੱਤੀ ਕੁੜੀਆਂ ਨੇ।
ਅੱਛਾ।
ਇਹਦੀ ਮਾਂ ਦੇ ਮਗਰ ਲੱਗ ਗਈ ਸੀ ਜੀ।
ਮਗਰ ਲੱਗ ਗਈ।
ਹਾਂਜੀ।
ਦੇਖ ਸਕਦੇ ਹੋ ਵੀ ਸੱਸ ਵੀ ਬੈਠੀ ਹੈ। ਤੁਸੀਂ ਬੋਲੋਗੇ ਕੁਛ ਮਾਤਾ ਜੀ?
ਹਾਂਜੀ, ਮੈਂ ਬੋਲਦੀ। ਮੇਰੇ ਬੱਚੇ ਬਹੁਤ ਸਿਆਣੇ ਸੀ, ਪਰ ਮਗਰ ਲੱਗ ਕੇ ਗਲਤ ਬਣ ਗਏ। ਮੇਰੇ ਘਰੇ ਕੋਈ ਕਮੀ ਨਹੀਂ ਕਿਸੇ ਚੀਜ਼ ਦੀ। ਬਹੁਤ ਸੋਹਣਾ ਖਾਣ ਨੂੰ, ਸੋਹਣਾ ਪਹਿਨਣ ਨੂੰ ਹੈ ਜੀ। ਹੈਂ, ਕੋਈ ਤੁਸੀਂ ਆਪ ਦੇਖ ਲਓ ਕੀ ਕਮੀ ਆਪਣੇ ਘਰ 'ਚ। ਬਸ ਇਹ ਬੱਚੀ ਮਗਰ ਲੱਗ ਗਈ ਆਪਦੀ ਮੰਮਾ ਦੇ ਤੇ ਗਲਤ ਬੋਲ ਗਈ ਜੀ।
ਅੱਛਾ, ਗਲਤ ਬੋਲ ਗਈ। ਖਾਸਾ ਕੁਝ ਹੋਇਆਗਾ, ਖਾਸੇ ਦੋਸ਼ ਲਾਏ ਤੁਹਾਡੇ ਤੇ?
ਹਾਂਜੀ, ਬਹੁਤ ਲਾਏ ਆ। ਇਹ ਤਾਂ ਬਹੁਤ ਵੱਡਾ ਦੁੱਖ ਹੈ ਜੀ ਸਾਨੂੰ। ਹੁਣ ਤਾਂ ਤੁਹਾਡੇ ਤੁਸੀਂ ਆ ਕੇ ਵੀ ਚਿੰਤਾ ਨਿਬੇੜ ਦਿਓ ਸਾਡੀ।
ਚਿੰਤਾ ਤਾਂ ਬਸ ਤੁਹਾਡੀ ਨਿਬੜ ਜੂ। ਪਹਿਲਾਂ ਤਾਂ ਚਿੰਤਾ 'ਚ ਪੈ ਗਏ ਸੀ ਵੀ ਕੀ ਹੋ ਗਿਆ ਅਚਾਨਕ।
ਬਹੁਤ ਵੱਡੀ ਚਿੰਤਾ, ਬਹੁਤ ਝਟਕਾ ਲੱਗਿਆ ਸਾਨੂੰ।
ਇਹ ਕੁੜੀ ਨੇ ਯਾਨੀ ਕਿ ਇਹਨਾਂ ਦੇ ਦੱਸਣ ਮੁਤਾਬਕ ਵੀ ਆਪਦੀ ਮਾਂ ਦੇ ਮਗਰ ਲੱਗ ਕੇ ਇੱਕ ਸਾਡਾ ਘਰ ਉਜਾੜਤਾ ਸੀਗਾ ਤੇ ਦੁਬਾਰੇ ਫੇਰ ਲੜਕੀ ਹੈ ਜਿਹੜੀ ਸਹੁਰੇ ਘਰ, ਥਾਣੇਦਾਰ ਸਾਹਿਬ ਦੀ ਨੂੰਹ, ਮੁੰਡਾ ਬੈਠੇ, ਚਾਰੇ ਬੈਠੇ ਨੇ, ਸੱਸ ਬੈਠੀ ਹੈ, ਵੀ ਦੁਬਾਰੇ ਆ ਗਈ। ਇਹ ਆਪ ਖੁਸ਼ ਹੋ ਕੇ ਆਈ ਹੈ ਜੀ?
ਹਾਂਜੀ, ਇਹ ਆਪ ਖੁਸ਼ ਆ ਕੇ ਬਠਿੰਡੇ ਆ ਗਈ ਸੀ।
ਅੱਛਾ, ਕਿਵੇਂ?
ਇਹ ਘਰੋਂ ਮਤਲਬ ਕਿ ਦੱਸੇ ਬਗੈਰ ਬੱਸ ਚੜ੍ਹ ਕੇ ਆ ਗਈ। ਰਸਤੇ 'ਚ ਕਿਸੇ ਕੁੜੀ ਤੋਂ, ਮਤਲਬ ਲੇਡੀ ਤੋਂ ਫੋਨ ਕਰਤਾ, ਮੈਂ ਬਠਿੰਡੇ ਆ ਰਹੀ ਹਾਂ ਤੇ ਮੈਨੂੰ ਲੈ ਜਾਓ।
ਅੱਛਾ, ਤੁਸੀਂ ਤਾਂ ਨਹੀਂ ਕੋਈ ਫੋਨ ਕਰਕੇ ਇਹਨੂੰ ਕਿਹਾ ਵੀ ਆ ਜਾ?
ਨਾ, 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 ਨਾ।
ਅੱਛਾ।
ਅਸੀਂ ਤਾਂ ਉਦੋਂ ਪੰਚਾਇਤ ਰਾਹੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਬਸ ਉਹੀ ਚੱਲਦੀ ਸੀ।
ਅੱਛਾ, ਪੰਚਾਇਤ ਲੈ ਕੇ ਗਏ ਸੀ ਤੁਸੀਂ?
ਹਾਂ, ਹਾਂ।
ਉੱਥੇ ਕੀ ਕਹਿੰਦੇ?
ਉੱਥੇ ਫਿਰ ਇਹਨਾਂ ਗੱਲ ਹੀ ਨਹੀਂ ਕਰਨ ਦਿੱਤੀ। ਉਹਨਾਂ ਨੇ ਪੰਚਾਇਤ ਭੇਜੀ ਸੀ ਘਰੇ, ਕੋਈ ਗੱਲ ਹੀ ਨਹੀਂ ਕਰਨ ਦਿੱਤੀ ਸੀ, ਤਾਂ ਹੀ ਘਰੇ ਗਏ ਉਹਨਾਂ ਦੇ।
ਤੇ ਉਸ ਤੋਂ ਬਾਅਦ ਲੜਕੀ ਆਪ ਆਈ ਹੈ?
ਲੜਕੀ ਆਪ ਆਈ ਹੈ, ਬਠਿੰਡੇ ਆ ਗਈ ਸੀ। ਬਠਿੰਡੇ ਸੀ ਗੱਡੀ ਤੇ ਆ ਕੇ ਲੈ ਕੇ ਥਾਣੇ ਜਾ ਵੜੇ ਸੀ, ਥਾਣੇ ਲਿਖ ਲਿਖਾ ਕਰਕੇ ਤੇ ਘਰੇ ਆ ਗਏ।
ਉਹ ਵੀ ਆ ਗਏ ਸੀ ਥਾਣੇ ਦੂਜੇ?
ਨਹੀਂ, ਆਏ ਨਹੀਂ, ਬੁਲਾਏ ਸੀ, ਕੋਈ ਨਹੀਂ ਆਇਆ ਜੀ।
ਇਹਦੀ ਮਾਂ, ਇਹਦਾ ਬਾਪ ਆਏ ਨਹੀਂ?
ਕੋਈ ਨਹੀਂ ਆਇਆ ਜੀ।
ਅੱਛਾ, ਤੁਸੀਂ ਫਿਰ ਥਾਣੇ ਰਾਹੀਂ ਲੈ ਕੇ ਕੁੜੀ ਨੂੰ ਘਰੇ ਆ ਗਏ?
ਕੁੜੀ ਦੇ ਬਿਆਨ।
ਬਿਆਨ ਹੋ ਗਏ?
ਕੁੜੀ ਨੇ ਬਿਆਨ ਦੇ ਦਿੱਤੇ ਥਾਣੇ।
ਕੀ ਬਿਆਨ ਦਿੱਤੇ?
ਬਿਆਨ ਬਸ ਇਹੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਤੇ ਮੈਂ ਉੱਥੋਂ ਤਾਂ ਆਈ ਹਾਂ, ਮੇਰੀ ਮਾਂ ਨੇ ਵੀ ਮੈਨੂੰ ਕਹਿੰਦੀ ਸੀ, ਲੈ ਵੀ ਤੂੰ ਤਲਾਕ ਦੇ ਉਧਰ ਤੇ ਤੇਰਾ ਵਿਆਹ ਹੋਰ ਕਿਤੇ ਕਰ ਦਿਆਂਗੇ।
ਅੱਛਾ, ਯਾਨੀ ਕਿ ਇਹਨਾਂ ਕੁੜੀ ਦੀ ਮਾਤਾ ਆ ਬੈਠੀ ਹੈ, ਇਹ ਗੱਲ ਕਹਿੰਦੀ ਸੀ?
ਹਾਂਜੀ, ਅੱਜ ਕਹੀ ਕੁੜੀ ਨੇ ਦੱਸਿਆ।
ਕਿਉਂ ਭਾਈ?
ਹਾਂਜੀ, ਮੇਰੀ ਮਾਂ ਕਹਿੰਦੀ ਸੀ, ਕਹਿੰਦੀ ਤੇਰਾ ਇੱਥੋਂ ਤਲਾਕ ਕਰਕੇ ਤੇਰਾ ਦੂਜੀ ਥਾਂ ਵਿਆਹ ਕਰ ਦੂੰਗੀ ਮੈਂ।
ਲਓ ਵੀ ਦੋਸਤੋ, ਲੈ ਵੀ ਕੀ ਹਾਲਾਤ ਸਾਹਮਣੇ ਆ ਰਹੇ ਨੇ, ਕੁੜੀ ਦੱਸ ਰਹੀ ਹੈ। ਕੋਈ ਤੁਸੀਂ ਦਬਾਅ ਦੇ ਹੇਠਾਂ ਤਾਂ ਨਹੀਂ ਕਹਿ ਰਹੀ ਗੱਲ ਆ ਕੇ?
ਨਹੀਂ ਜੀ।
ਇਹ ਗੱਲ ਹੋਈ ਹੈ ਕੀ?
ਹਾਂਜੀ।
ਪਹਿਲਾਂ ਤਾਂ ਤੂੰ ਮਾਂ ਦੇ ਮਗਰ ਲੱਗ ਕੇ, ਫਿਰ ਜੇ ਤੇਰੇ ਦੱਸਣ ਮੁਤਾਬਕ ਫਿਰ ਪਹਿਲਾਂ ਦੇਖ ਕਿੰਨਾ ਕੁਝ ਹੋ ਗਿਆ ਹੈ। ਦੁਬਾਰੇ ਤਾਂ ਨਹੀਂ ਇਹ ਗੱਲ ਆਉਂਦੀ?
ਨਹੀਂ।
ਤੁਸੀਂ ਤਾਂ ਨਹੀਂ ਕੋਈ ਇੱਥੇ ਉਹ ਕਰਿਆ ਫੋਨ ਤੇ ਜਾਂ ਹੋਰ ਦਬਾਅ ਪਾਇਆ ਵੀ ਆ ਉਰੇ ਜਾਂ ਕੋਈ ਕਰਦਾ ਗਿਆ ਕਰਦਾ ਕੋਈ ਗੱਲ?
ਨਹੀਂ ਜੀ।
ਤੇਰੇ ਘਰ ਵਾਲੇ ਨੇ ਤਾਂ ਨਹੀਂ ਦਬਾਅ ਪਾਇਆ ਤੇਰੇ ਤੇ?
ਨਹੀਂ ਜੀ।
ਤੂੰ ਆਪ ਆਈ ਹੈ?
ਹਾਂਜੀ।
ਦੇਖ ਸਕਦੇ ਹੋ ਵੀ SHO ਸਾਹਿਬ ਬੈਠਾ ਹੈ, ਇਹ ਕਹਿੰਦੇ ਵੀ ਅਸੀਂ ਕੋਈ ਦਬਾਅ ਨਹੀਂ ਪਾਇਆ, ਆਪ ਆਈ ਹੈ। ਤੇ ਇੱਧਰ ਸਾਡੇ ਜਥੇਦਾਰ ਸਾਹਿਬ ਬੈਠੇ ਨੇ। ਹਾਂਜੀ ਮਾਤਾ ਜੀ, ਕੀ ਕਹੋਗੇ? ਦੇਖੋ ਹੈ, ਤੁਹਾਨੂੰ ਕਿਵੇਂ ਆਏ ਤੇ ਤੁਸੀਂ ਜਦੋਂ ਪਹਿਲਾਂ ਆਏ ਆਪਾਂ, ਤੁਹਾਨੂੰ ਕਿਹਨੇ ਬੁਲਾਇਆ ਸੀ, ਕੀ ਗੱਲ ਤੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਣਾ ਫਰਜ਼ ਆ ਹੱਕ ਸੱਚ ਤੇ ਖੜਨਾ। ਹੁਣ ਆਪ ਜੀ ਤੁਸੀਂ ਦੇਖ ਹੀ ਸਕਦੇ ਵੀ ਕਈ ਸਹੁਰੇ ਪਰਿਵਾਰ ਧੀਆਂ ਮਾਰ ਦਿੰਦੇ ਵੀ ਕਈ ਆ, ਕਿੰਨੇ ਆਪਣੇ ਕੋਲ ਖਬਰਾਂ ਆ ਗਈਆਂ ਹਨੇ। ਇੱਕ ਅੰਮ੍ਰਿਤਸਰ ਦੀ ਹੋ ਗਈ, ਕਿਸ ਤਰ੍ਹਾਂ ਕੁੜੀਆਂ ਮਾਰ ਦਿੰਦੇ ਆ। ਆਪਾਂ ਪਤਾ ਹੀ ਪਹਿਲਾਂ ਇਹਨਾਂ ਦੀ ਮਾਂ ਨਾਲ ਗੱਲ ਹੋਈ ਸੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਵੀ ਤੁਹਾਡੀ ਕੁੜੀ ਠੀਕ ਠਾਕ ਆ, ਨਹੀਂ ਵੀ ਤੁਸੀਂ ਉਹਨਾਂ ਨਾਲ ਗੱਲ ਕਰੋ ਵੀ। ਮੈਂ ਕਿਹਾ ਚਲੋ ਠੀਕ ਆ। ਪਹਿਲਾਂ ਤਾਂ ਇਹ ਗੱਲ ਕਰੀ ਨਹੀਂ ਹੈਗੀ, ਫਿਰ ਇਹਨਾਂ ਦਾ ਨੰਬਰ ਲਾਇਆ, ਫਿਰ ਇਹਨਾਂ ਦੇ ਹਸਬੰਡ ਨੇ ਨੰਬਰ ਚੱਕਿਆ, ਪ੍ਰਾਹੁਣਾ ਬੈਠਾ ਹੀ ਆ ਇਹਨਾਂ ਦਾ, ਘਰ ਵਾਲਾ। ਇਹਨਾਂ ਨਾਲ ਗੱਲ ਕਰੀ, ਮੈਂ ਵੀ ਕੁੜੀ ਕਿਸ ਤਰ੍ਹਾਂ ਰਹਿ ਰਹੀ? ਕਹਿੰਦਾ ਨਹੀਂ ਮਾਤਾ ਜੀ, ਕੁੜੀ ਬਿਲਕੁਲ ਸਹੀ ਰਹਿ ਰਹੀ ਆ, ਕੋਈ ਇਦਾਂ ਦੀ ਗੱਲ ਨਹੀਂ। ਮੈਂ ਫਿਰ ਇਹਨੂੰ ਡਾਂਟਿਆ ਵੀ ਆ, ਮੈਂ ਜਦੋਂ ਕੁੱਟ ਮਾਰ ਕਰਦਾ ਤਾਂ ਵੀ ਦੱਸ ਦੇ ਵੀ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ ਤੇਰਾ। ਕਹਿੰਦਾ ਨਹੀਂ ਮਾਤਾ ਜੀ, ਮੈਂ ਚੱਲ ਇੱਕ ਤੁਹਾਡੀ ਘਰ ਜਾ ਕੇ ਗੱਲ ਕਰਾਉਣਾ। ਚਲੋ ਠੀਕ ਹੈ, ਇਹਨਾਂ ਨੇ ਮੇਰੇ ਘਰੇ ਜਾ ਕੇ ਘੰਟੇ ਬਾਅਦ, 2 ਘੰਟੇ ਬਾਅਦ ਇਹਨਾਂ ਨੇ ਗੱਲ ਕਰਾਈ ਇਹਦੇ ਨਾਲ। ਇਹਨੇ ਪਹਿਲਾਂ ਗੱਲ ਵਧੀਆ ਕਰੀ ਕੁੜੀ ਨੇ, ਕਹਿੰਦੀ ਨਹੀਂ ਅਸੀਂ ਬਿਲਕੁਲ ਠੀਕ ਰਹਿ ਰਹੇ ਹਾਂ, ਸਾਡੀ ਜਿਹੜੀ ਮਾਂ ਹੈ ਨਾ ਉਹ ਘਰ ਪਾੜਦੀ ਆ। ਮੈਂ ਕਿਹਾ ਤੂੰ ਮਾਂ ਨੂੰ ਛੱਡ ਪਰਾਂ, ਤੂੰ ਮਾਂ ਨਾਲ ਫੋਨ ਤੇ ਗੱਲ ਹੀ ਨਾ ਕਰ। ਜੇ ਤੁਸੀਂ ਦੋਨੇ ਜੀ ਠੀਕ ਰਹਿ ਰਹੇ ਆ ਤੇ ਵਧੀਆ ਗੱਲ ਜੇ ਤੁਹਾਡੀ ਦੋਨਾਂ ਜੀਆਂ ਦੀ ਬਣਦੀ ਆ, ਹਨਾ, ਤੂੰ ਆਪਣੇ ਆਦਮੀ ਨਾਲ ਬਣਾ ਕੇ ਰੱਖ, ਆਪਣੇ ਸਹੁਰੇ ਨਾਲ ਬਣਾ ਕੇ ਰੱਖ। ਕਹਿੰਦੀ ਠੀਕ ਆ। ਉਸ ਤੋਂ ਬਾਅਦ ਇਹਨੇ ਰਾਤ ਮੈਨੂੰ 12, 12:30 ਵਜੇ ਮੈਸੇਜ ਕਰਨੇ ਸ਼ੁਰੂ ਕਰਤੇ ਇਹਨੇ ਕੁੜੀ ਨੇ ਆਪ ਹੀ ਕਿ ਮਾਤਾ ਜੀ ਤੁਸੀਂ ਪਲੀਜ਼ ਆ ਜਾਓ, ਤੁਹਾਡੇ ਅੱਗੇ ਰਿਕੁਐਸਟ ਆ, ਜਦੋਂ ਮੇਰੀ ਮੌਤ ਹੋ ਗਈ ਤੁਸੀਂ ਉਦੋਂ ਆਓਗੇ। ਮੇਰੇ ਕੋਲ ਮੈਸੇਜ ਪਏ ਵੀ ਹੋਏ ਇਸ ਟਾਈਮ, ਮੈਂ ਡਿਲੀਟ ਨਹੀਂ ਕਰੇ ਹੈਗੇ। ਉਹ ਤੇ ਇਹਨੇ ਰਿਕਾਰਡਿੰਗਾਂ ਵੀ ਪਾਈਆਂ। ਫਿਰ ਇਹਨੇ ਫੋਨ ਕਰਕੇ ਬਾਰ-ਬਾਰ ਇਹਨੇ ਫਿਰ ਤੜਕੇ ਫਿਰ ਇਹਨੇ 7 ਵਜੇ ਫੋਨ ਕਰੇ, 6 ਵਜੇ ਕਿ ਇਸ ਟਾਈਮ ਮੈਨੂੰ ਆਣ ਕੇ ਲੈ ਜਾਓ। ਮੇਰੇ ਘਰ ਵਾਲਿਆਂ ਨੇ ਮੈਨੂੰ ਚਪੇੜਾਂ ਮਾਰ ਕੇ, ਮੇਰੀ ਕੁੱਟ ਮਾਰ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਾਈ ਆ। ਹੁਣ ਤੁਸੀਂ ਆਪ ਜੀ ਦੇਖ ਹੀ ਸਕਦੇ ਆ ਵੀ ਕਿੰਨਾ ਵੱਡਾ ਇਹਨੇ ਝੂਠ ਮਾਰ ਕੇ ਇੱਕ ਸਿੰਘਾਂ ਨੂੰ ਰਾਤ ਦੇ ਵਿਖੇ ਮੈਸੇਜ ਕਰਕੇ ਇਸ ਕੁੜੀ ਨੇ ਸਾਨੂੰ ਸੱਦਿਆ। ਜਦੋਂ ਸੱਦਿਆ ਸਾਨੂੰ, ਇੱਥੇ ਆਏ, ਇਹਦੀ ਮਾਂ ਵੀ ਕਹਿੰਦੀ, ਇਹਨੇ ਆਪਣੀ ਮਾਂ ਨੂੰ ਵੀ ਫਿਰ ਰੋ ਰੋ ਕੇ ਮੈਸੇਜ ਕਰੇ ਆ। ਫਿਰ ਇਹਦੀ ਮਾਂ ਨੇ ਕਹਾ ਮੈਨੂੰ ਭੇਜੀਆਂ ਰਿਕਾਰਡਿੰਗਾਂ ਵੀ ਮਾਤਾ ਜੀ ਆਹ ਰਿਕਾਰਡਿੰਗਾਂ ਸੁਣ ਲਓ, ਤੁਹਾਨੂੰ ਪਹੁੰਚ ਗਈਆਂ। ਮੈਂ ਮੈਨੂੰ ਵੀ ਰਿਕਾਰਡਿੰਗਾਂ ਪਹੁੰਚੀਆਂ ਹੋਈਆਂ ਵਾ। ਵੀ ਆਂਦੀ ਫਿਰ ਮਾਤਾ ਜੀ ਤੁਸੀਂ ਆਪ ਤੁਹਾਡੇ ਹੱਥ ਵੱਸ ਆ, ਤੇ ਤੁਸੀਂ ਨਾ ਵੀ ਗਏ ਨਾ, ਫਿਰ ਦੇਖ ਲਓ ਮੇਰੀ ਕੁੜੀ ਦਾ ਉੱਥੇ ਕੀ ਹੋ ਸਕਦਾ ਵਾ।
ਆਹ ਕੁਝ ਹੋਰ ਨਿਕਲਿਆ।
ਆ ਮੁੜ ਕੇ ਹੋਰ ਨਿਕਲਿਆ। ਜਦੋਂ ਫਿਰ ਇਹਦੀ ਮਾਂ ਕੋਲ ਗਏ, ਫਿਰ ਮਾਂ ਰਹੀ ਇੱਥੇ ਆਏ ਅਸੀਂ। ਪਹਿਲਾਂ ਅਸੀਂ ਸਰਪੰਚ ਦੇ ਘਰੇ ਗਏ, ਚਲੋ ਸਰਪੰਚ ਨਹੀਂ ਮਿਲੇ, ਉਸ ਤੋਂ ਬਾਅਦ ਅਸੀਂ ਇਹਨਾਂ ਦੇ ਘਰੇ ਆ ਗਏ। ਫਿਰ ਇਹਨਾਂ ਦੇ ਘਰੇ ਆਣ ਕੇ ਤੁਸੀਂ ਆਪ ਹੀ ਹਾਲਾਤ ਵੀਡੀਓ ਵੇਖੀ ਹੋਈ, ਵੀਡੀਓ ਜਦੋਂ ਖੁਦ ਬਕ ਰਹੀ ਆ। ਪਰ ਇਹਦੀ ਕੁੜੀ ਦੀ ਗਲਤੀ ਆ। ਹੁਣ ਸਾਡੇ ਕੋਲ ਐਮਰਜੈਂਸੀ ਕਈ ਕੇਸ ਆਉਂਦੇ ਆ। ਹੁਣ ਜਿਹੜੇ ਕੇਸ ਆਉਂਦੇ, ਇੱਕ ਹਿਸਾਬ ਨਾਲ ਉਹਦਾ ਵਿਸ਼ਵਾਸ ਇਸ ਕੁੜੀ ਨੇ ਉਠਾ ਦਿੱਤਾ। ਹੁਣ ਇਹਦੇ ਨਾਲ ਮਾਰ ਕੁੱਟ ਬਿਲਕੁਲ ਨਹੀਂ ਹੁੰਦੀ ਰਹੀ, ਉਹ ਸਾਨੂੰ ਦਿਖਦਾ ਹੀ ਪਿਆ ਵਾ, ਪਰਿਵਾਰ ਵੀ ਸਾਨੂੰ ਵਧੀਆ ਵਾ।
ਕਿਉਂ ਕੁੜੀ ਹੁੰਦੀ ਤੀ ਮਾਰ ਕੁੱਟ ਤੇਰੇ ਨਾਲ?
ਨਹੀਂ।
ਹੈਂ? ਪਰ ਮਗਰ ਲੱਗ ਕੇ ਕਿਸੇ ਤੈਂ?
ਹਾਂਜੀ।
ਨਹੀਂ।
ਦੇਖ ਸਕਦੇ ਹੋ ਵੀ ਉੱਦੇ ਦੇਖ ਸਕਦੇ ਹੋ ਵੀ ਕਿਵੇਂ ਬੋਲ ਰਹੀ ਸੀ। ਅੱਜ ਦੇ ਕਹਿ ਦਈਏ ਵੀ ਗਊ ਤੋਂ ਵੀ ਥੱਲੇ ਹੋਈ ਬੈਠੀ ਹੈਗੀ ਬਿਲਕੁਲ।
ਇਹ ਹੋਰ ਵੀ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਜਿਹੜੀ ਸੱਚਾਈ ਨਾ ਸਾਡੇ ਅੱਗੇ ਉਹ ਰੱਖਿਆ ਕਰੋ, ਠੀਕ ਹੈ ਨਾ? ਜਿਹੜੀਆਂ ਝੂਠ ਮਾਰ ਮਾਰ ਕੇ ਸਾਨੂੰ ਸੱਦਦੀਆਂ ਨੇ, ਇਹਨੂੰ ਤਾਂ ਅਸੀਂ ਕਰ ਦਿੱਤਾ ਮਾਫ। ਜੇ ਦੁਬਾਰਾ ਕੋਈ ਇਦਾਂ ਦੀ ਗਲਤੀ ਆਈ ਤੇ ਫੇਰ ਨਹੀਂ, ਅਸੀਂ ਸੋਧਾ ਜ਼ਰੂਰ ਲਾਉਂਗੇ, ਮੈਂ ਆਪਣੇ ਹੱਥੀਂ ਲਾਉਂਗੀ।
ਸੋਧਾ।
ਹੁਣ ਇਹ ਸਹੁਰਾ ਪਰਿਵਾਰ ਕਿੱਡਾ ਵਧੀਆ ਵਾ ਹਨਾ, ਜਿਨ੍ਹਾਂ ਦੇ ਨੇ ਗਲਤ ਐਲੀਗੇਸ਼ਨ ਲਾਏ ਆ, ਆਪਣੇ ਆਦਮੀ ਨੂੰ ਵੀ ਨਹੀਂ ਬਖਸ਼ਿਆ ਜਿਹਨਾਂ ਆਨੰਦ ਕਾਰਜ ਕਰਾ ਕੇ ਆਈ ਆ, ਆਪਣੇ ਆਦਮੀ ਦੀ ਵੀ ਨਹੀਂ ਲਾਜ ਰੱਖੀ, ਉਹਦੇ ਆਦਮੀ ਬਾਰੇ ਵੀ ਪੁੱਠਾ ਸਿੱਧਾ ਬੋਲੀ ਗਈ ਆ।
ਨੂੰ ਅਸੀਂ ਤਾਂ ਕੁੜੀ ਕਰਕੇ ਇੱਥੇ ਆਏ ਆ, ਠੀਕ ਆ ਨਾ? ਇਹਦੀ ਕੁੜੀ ਦੀ ਸਭ ਤੋਂ ਵੱਡੀ ਗਲਤੀ ਇਹਨੇ ਸਾਨੂੰ ਗੁੰਮਰਾਹ ਕਰਿਆ ਉਦਣ ਫੋਨ ਕਰਕੇ।
ਠੀਕ ਹੈ।
ਵੀ ਮੈਨੂੰ ਮਾਰ ਦੇਣਗੇ ਜੇ ਐਂ ਕਰ। ਹੁਣ ਉਹ ਆ ਬੈਠੀ ਆ, ਸਾਨੂੰ ਅੱਜ ਵੀ ਨਹੀਂ ਇਹਤੇ ਯਕੀਨ। ਮੈਂ ਕੈਮਰੇ ਮੂਹਰੇ ਗੱਲ ਕਹਿਣਾ, ਚਾਹੇ ਯਕੀਨ ਕਰ ਲੈਣਾ। ਹੁਣ ਜਿਵੇਂ ਇਹਨੇ ਇੱਥੇ ਇਹਨਾਂ ਨੂੰ ਬਦਨਾਮ ਕਰਿਆ, ਉੱਥੇ ਉਹਨਾਂ ਨੂੰ ਵੀ ਕਰਕੇ ਆਈ ਆ, ਜਿਵੇਂ ਕਹਿਤਾ ਇਹਦੀ ਮਾਂ ਐ ਕਹਿੰਦੀ ਆ। ਹੁਣ ਅਸੀਂ ਕਿਵੇਂ ਮੰਨ ਲਈਏ ਵੀ ਇਹ ਸੱਚ ਬੋਲਦੀ ਆ? ਅਸੀਂ ਨਹੀਂ ਮੰਨ ਸਕਦੇ ਇਸ ਗੱਲ ਨੂੰ ਵੀ ਸੱਚ ਬੋਲਦੀ ਆ।
ਤੇ ਅੱਜ ਫਿਰ ਆਪਾਂ ਨੂੰ ਥਾਣੇਦਾਰ ਸਾਹਿਬ ਨੇ ਬੁਲਾਇਆ ਜੀ?
ਸਾਨੂੰ ਥਾਣੇਦਾਰ ਸਾਹਿਬ, ਮੈਂ ਜਿੱਦਣ ਅਸੀਂ ਲੈ ਕੇ ਗਏ ਆ ਕੁੜੀ ਨੂੰ, ਮੈਂ ਬਚਨ ਕਰਕੇ ਗਿਆ ਸੀ ਥਾਣੇਦਾਰ ਸਾਹਿਬ ਨੂੰ, ਮੈਂ ਭਾਈ ਤੁਹਾਡੀ ਇੱਜ਼ਤ ਆ, ਅਸੀਂ ਇੱਥੇ ਲੈ ਕੇ ਆਵਾਂਗੇ ਵਾਪਸ। ਜੇ ਪਹਿਲਾਂ ਹੀ ਭੱਜੇ, ਚਲੋ ਇਹਦੀ ਮਰਜ਼ੀ ਆ, ਚਲਾਉਣਾ ਵੀ ਚਾਹੀਦਾ ਉਹਦੇ ਘਰੇ, ਅਸੀਂ ਐਂ ਨਹੀਂ ਕਹਿੰਦੇ ਨਾ ਆਵੇ, ਪਰ ਐਂ ਵੀ ਇਹਦੀ ਗਲਤੀ ਹੈ, ਚਾਰ ਬੰਦਿਆਂ ਦੇ ਵਿੱਚ ਆਉਂਦੀ, ਇਹਦੀ ਇੱਜ਼ਤ ਬਣਨੀ ਸੀਗੀ। ਹੁਣ ਇਹ ਜੇ ਮਰਜ਼ੀ ਆਪਦੇ ਮਰਜ਼ੀ ਨਾਲ ਰਹੇ, ਜੇ ਨਾ ਰਹੇ, ਅਸੀਂ ਇਹਦੇ ਜ਼ਿੰਮੇਵਾਰ ਨਹੀਂ ਹੈਗੇ ਇਸ ਗੱਲ ਦੇ।
ਥਾਣੇਦਾਰ ਸਾਹਿਬ, ਫਿਰ ਤੁਸੀਂ ਬੁਲਾਇਆ ਬਾਬਿਆਂ ਨੂੰ ਅੱਜ ਦੁਬਾਰੇ?
ਅਸੀਂ ਬੁਲਾਇਆ ਬਾਬਿਆਂ ਨੂੰ।
ਅੱਛਾ, ਕੀ ਕਾਰਨ?
ਕਿਉਂਕਿ ਆ ਜਿਹੜੀ ਸਾਡੀ ਮੂਵੀ ਪੈ ਗਈ, ਸਾਡੀ ਬੇਇੱਜ਼ਤੀ ਬਹੁਤ ਹੋ ਗਈ ਸੀ ਤੇ ਮਨ ਨੂੰ ਟੈਨਸ਼ਨ ਬੜੀ ਰਹਿੰਦੀ ਸੀ, ਤਾਂ ਕਰਕੇ ਹੁਣ ਅਸੀਂ ਬਾਬਿਆਂ ਨੂੰ ਬੁਲਾਇਆ ਤਾਂ ਕਿ ਹਕੀਕਤ ਸਾਹਮਣੇ ਆ ਜਾਏ।
ਜਿਹੜੀ ਸੱਚਾਈ ਹੈ ਉਹ ਸਾਹਮਣੇ ਆਵੇ।
ਸਾਹਮਣੇ ਆ ਜਾਏ।
ਠੀਕ ਹੈ ਜੀ। ਆ ਸਰਪੰਚ ਸਾਹਿਬ ਬੈਠੇ ਨੇ। ਹਾਂਜੀ ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਕੀ ਇੱਕ ਵੱਡਾ ਦੇਖ ਸਕਦੇ ਹੋ ਵੀ ਐਲੀਗੇਸ਼ਨ ਪਰਿਵਾਰ ਤੇ ਲੱਗ ਗਿਆ ਸੀਗਾ ਜਾਂ ਧੀ ਨੇ ਲਾਤਾ, ਕੀ ਦੱਸੋਗੇ ਮਾੜਾ ਦੋ ਸ਼ਬਦ?
ਇਹ ਦੇਖੋ ਜੀ, ਲੜਕੀ ਗੁੰਮਰਾਹ ਕਰੀ ਗਈ ਉਹਨਾਂ ਨੇ, ਮਾਂ-ਬਾਪ ਨੇ, ਉਹਦੇ ਬਦਲੇ ਇਹ ਬੋਲੇ। ਫਿਰ ਲੜਕੀ ਉਹਨਾਂ ਦੇ ਦਬਾਅ ਵਿੱਚ ਆ ਕੇ ਤੇ ਕਾਫੀ ਕੁਝ ਬੋਲ ਗਈ। ਹੁਣ ਉਹੀ ਲੜਕੀ ਆ ਜੋ ਕਿ ਅੱਜ ਆਪਣੇ ਪਰਿਵਾਰ ਦੇ ਵਿੱਚ ਫਿਰ ਦੁਬਾਰਾ ਵਸ ਗਈ ਆ। ਅਸੀਂ ਇਹਨਾਂ ਦਾ ਬਹੁਤ ਹੀ ਮਤਲਬ ਧੰਨਵਾਦ ਕਰਦੇ ਹਾਂ ਕਿ ਐਸੇ ਬੱਚੇ ਹੋਣੇ ਚਾਹੀਦੇ ਆ ਕਿ ਮਾਂ-ਬਾਪ ਦਾ ਨਾਂ ਜਿਹੜਾ ਬਦਨਾਮ ਕਰਕੇ ਫਿਰ ਉਹ ਘਰੇ ਆ ਜੇ। ਚਲੋ ਧੰਨਵਾਦ, ਜੇ ਅਗਰ ਕਹਿੰਦੇ ਹੁੰਦੇ ਨਾ ਭੁੱਲਿਆ ਹੋਇਆ ਉਹ ਸ਼ਾਮ ਤੱਕ ਘਰੇ ਆ ਜੇ ਤੇ ਭੁੱਲਿਆ ਨਹੀਂ ਕਹਿੰਦੇ ਜੀ ਭਾਈ।
ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਇਹ ਫਿਰ ਆਪਣਾ ਕਿਹਦੇ ਮਗਰ ਲੱਗ ਕੇ ਇਹਨੇ ਇੰਨਾ ਕੁਛ ਉਰੇ ਥਾਣੇਦਾਰ ਦੇ ਘਰੇ ਜੋ?
ਇਹਨਾਂ ਨੇ ਆਪਦੀ ਮਾਂ ਦੇ ਮਗਰ ਹੀ ਲੱਗ ਕੇ ਕਹਿਤਾ ਸੀਗਾ ਵੀ ਆਹ ਮੈਨੂੰ ਮਾਰਦੇ ਆ। ਲੇਕਿਨ ਅਸੀਂ ਇਹਨਾਂ ਦਾ ਪਰਿਵਾਰ, ਅਸੀਂ ਪਿੰਡ 'ਚ ਬਹੁਤ ਚਿਰ ਦੇ ਰਹਿੰਦੇ ਹਾਂ ਇੱਥੇ, ਤੇ ਇਹਨਾਂ ਦਾ ਪਰਿਵਾਰ ਐਡਾ ਬਹੁਤ ਵਧੀਆ ਨੇਕ ਪਰਿਵਾਰ ਆ, ਬਹੁਤ ਹੀ ਸਿਆਣੇ ਆ, ਬਹੁਤ ਹੀ ਚੰਗੇ ਆ। ਨੌਕਰੀ ਕਰਕੇ ਆ ਗਏ ਪੁਲਿਸ ਦੀ, ਬਹੁਤ ਵਧੀਆ ਬੰਦੇ ਆ। ਕਦੇ ਇਹਨਾਂ ਦੇ ਇਹੋ ਜਿਹੀ ਗੱਲ ਹੋਈ ਨਹੀਂ ਸੀ। ਆ ਹੁਣ ਇਹ ਬੜੇ ਚਾਵਾਂ ਨਾਲ ਇਹਨਾਂ ਨੇ ਪਾਰਟੀ ਵੀ ਕੀਤੀ, ਸਾਰਾ ਕੁਝ ਕੀਤਾ, ਬਹੁਤ ਹੀ ਖੁਸ਼ ਹੋਏ। ਲੇਕਿਨ ਆਹ ਥੋੜਾ ਜਿਹਾ ਵਿੱਚ ਗੰਭੀਰ ਦੋਸ਼ ਲੱਗ
ਚਲੋ ਲੋਕਾਂ ਦੇ ਸਾਹਮਣੇ ਜਿਹੜੀ ਸੱਚਾਈ ਆ ਗਈ ਜੀ।
ਹਾਂਜੀ।
ਦੋਸ਼ ਲਾਏ ਤੇ ਤੁਹਾਡੀ ਨੂੰਹ ਨੇ ਵੀ ਮੱਝ ਮੰਗਦੇ ਨੇ ਜੀ।
ਨਹੀਂ, ਨੂੰਹ ਨੇ ਨਹੀਂ ਲਾਏ ਜੀ, ਮਾਂ ਨੇ ਲਾਏ ਜੀ।
ਅੱਛਾ, ਮਾਂ ਨੇ ਲਾਏ ਤੇ।
ਹਾਂਜੀ, ਅਸੀਂ ਕੋਈ ਸਾਡੀ ਮੰਗ ਨਹੀਂ ਸੀ, ਅਸੀਂ ਆਪਦੇ ਘਰੇ ਪੂਰੇ ਸਰਦੇ ਵਰਦੇ ਹਾਂ, ਕੋਈ ਕਮੀ ਨਹੀਂ ਸਾਡੇ ਘਰੇ।
ਅੱਛਾ, ਇੱਕ ਲੜਕੇ ਤੇ ਦੋਸ਼ ਲਾਏ ਵੀ ਇਹ ਨਸ਼ੇ ਕਰਦਾ ਜੀ, ਐਂ ਕਰਦਾ ਹੈ।
ਹਾਂਜੀ, ਉਹ ਵੀ ਗਲਤੀ ਲਾਇਆ, ਸਾਡਾ ਬੇਟਾ ਸਾਊ ਆ।
ਠੀਕ ਹੈ। ਕਿਉਂ ਕੁੜੀਏ, ਤੈਂ ਉਹਤੇ ਦੋਸ਼ ਲਾਏ ਨੇ, ਕਰਦਾ ਨਸ਼ੇ?
ਨਹੀਂ ਜੀ।
ਫਿਰ ਇੰਨੇ ਝੂਠੇ ਦੋਸ਼ ਲਾ ਗਈ ਤੂੰ ਉਹਦੇ। ਦੇਖ ਸਕਦੇ ਹੋ ਵੀ ਅੱਜ ਤਾਂ ਜੇ ਕਹਿ ਦਈਏ ਬੋਲ ਵੀ ਨਹੀਂ ਨਿਕਲ ਰਿਹਾ, ਪੂਰੇ ਪਰਿਵਾਰ ਦੇ ਵਿੱਚ ਬੈਠੀ ਹੈ। ਤੇ ਆਪ ਆਈ ਆਂ ਹੁਣ ਤੂੰ ਦੁਬਾਰੇ?
ਹਾਂਜੀ ਬਾਬਾ ਜੀ।
ਕਿਉਂ ਥਾਣੇਦਾਰ ਸਾਹਿਬ ਜੀ, ਕਿੰਨੇ ਸਾਲ ਡਿਊਟੀ ਕਰੀ ਤੁਸੀਂ?
33 ਸਾਲ ਜੀ।
33 ਸਾਲ ਕਰੀ ਹੈ। ਠੀਕ ਹੈ। ਦੇਖ ਸਕਦੇ, ਕਿਹੜੀ ਜਗ੍ਹਾ ਕਰੀ ਹੈ ਜ਼ਿਆਦਾ?
ਮੈਂ ਭਰਤੀ ਉਧਰ ਬਟਾਲੇ ਹੋਇਆ ਸੀ।
ਬਟਾਲੇ।
ਹਾਂ, 3 ਸਾਲ ਬਾਅਦ ਮੈਂ ਇੱਧਰ ਬਠਿੰਡੇ ਆ ਗਿਆ ਜੀ, ਬਾਕੀ ਸਾਰੀ ਬਠਿੰਡੇ ਡਿਊਟੀ ਕੀਤੀ।
33 ਸਾਲ ਕਰੀ ਹੈ। ਫਿਰ ਇੰਨੀ ਜਿਵੇਂ ਤੁਸੀਂ ਲੱਗਦੇ ਹੋ ਵੀ ਇੰਨੇ ਨਰਮ ਹੋ, ਕਿਵੇਂ ਲੱਗਦਾ, ਕਿਵੇਂ ਲੋਕ ਕਿਵੇਂ ਹਿਸਾਬ ਚ ਕਰੇ ਹੋਣਗੇ?
ਨਹੀਂ, ਸਭ ਹੋ ਜਾਂਦਾ ਜੀ, ਪਿਆਰ ਨਾਲ ਸਭ ਕੁਝ ਹੋ ਜਾਂਦਾ।
ਅੱਛਾ, ਪਿਆਰ ਨਾਲ ਸਭ ਕੁਝ ਹੋ ਜਾਂਦਾ ਹੈ। ਠੀਕ ਹੈ ਜੀ।
ਮੈਂ ਸਾਰਿਆਂ ਤੋਂ ਬਾਬਾ ਜੀ ਮਾਫੀ ਮੰਗਦੀ ਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਤੁਸੀਂ। ਮੈਂ ਤੁਹਾਡੇ ਤੋਂ ਵੀ ਸਾਰਿਆਂ ਤੋਂ ਮਾਫੀ ਮੰਗਦੀ ਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਅੱਗੇ ਤੋਂ ਨਹੀਂ ਅੱਗੇ ਆਉਂਦੀ ਗੱਲ ਇਹੀ ਜੀ ਕੋਈ। ਦੇਖ ਸਕਦੇ ਹੋ ਵੀ ਉਹੀ ਕੁੜੀ ਹੈ, ਦੇਖ ਸਕਦੇ ਹੋ, ਕਹਿੰਦੀ ਵੀ ਮੈਂ ਮਗਰ ਲੱਗ ਕੇ ਗਲਤੀ ਕਰ ਬੈਠੀ, ਪਰ ਅੱਜ ਕਹਿੰਦੀ ਮੈਂ ਸੱਸ ਸਹੁਰੇ ਤੋਂ ਮਾਫੀ ਮੰਗਦਾ। ਕਿਉਂ ਮਾਤਾ, ਮਾਫ ਕਰਤੀ?
ਹਾਂਜੀ, ਮਾਫ ਕਰਤਾ।
ਹੈਂ ਜੀ?
ਹਾਂਜੀ।
ਕਿਉਂ, ਮਾਫ ਹੈ ਵੀ ਤੇਰੇ ਵੱਲੋਂ, ਤੁਹਾਡੇ ਵੱਲੋਂ ਜੀ?
ਨਹੀਂ ਨਹੀਂ, ਮਾਫ ਸਾਡੇ ਵੱਲੋਂ, ਕੋਈ ਗਲਤੀ ਹੋਈ ਜਾਂਦੀ ਹੈ, ਬੱਚੇ ਤੋਂ ਗਲਤੀ ਹੋ ਜਾਂਦੀ, ਕੋਈ ਗੱਲ ਨਹੀਂ।
ਠੀਕ ਹੈ।
ਮੇਰੀਆਂ ਧੀਆਂ ਆਪਦੀਆਂ ਘਰੇ ਗਈਆਂ, ਮੇਰੀ ਅਸਲ ਧੀ ਇਹ ਆ।
ਠੀਕ ਹੈ ਜੀ।